ਸੋਸ਼ਲ ਮੀਡੀਆ ਤੇ ਉੱਪਲ ਫਾਰਮ ਗਰਲ ਦੇ ਨਾਮ ਨਾਲ ਮਸ਼ਹੂਰ ਕੁੜੀ ਗੁਰਮਾਨ ਦੀ ਪ੍ਰਾਈਵੇਟ ਵੀਡੀਓ ਲੀਕ ਕਰਨ ਦੇ ਇਲਜ਼ਾਮ ਉਸ ਦੇ ਫੈਮਿਲੀ ਫਰੈਂਡ ਪ੍ਰਭ ਤੇ ਲੱਗ ਰਹੇ ਹਨ। ਅੱਜ ਪ੍ਰਭ ਦੇ ਪਿਤਾ, ਜਿਸ ਨੂੰ ਕਿ ਕੈਨੇਡੀਅਨ ਫਾਰਮਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਪਹਿਲੀ ਵਾਰ ਸਾਹਮਣੇ ਆਏ ਤੇ ਪੁੱਤ ਤੇ ਲੱਗ ਰਹੇ ਇਲਜ਼ਾਮਾਂ ਤੇ ਆਪਣਾ ਪੱਖ ਰੱਖਿਆ। ਇਸ ਮੁੰਡੇ ਦੇ ਪਿਤਾ ਨੇ ਆਪਣੇ ਪੇਜ ਤੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਹੁਣ ਮੈਂ ਤੁਹਾਨੂੰ ਸੱਚ ਦੱਸਦਾ ਹਾਂ ਕਿ ਹੋਇਆ ਕੀ। ਪ੍ਰਭ 17 ਸਾਲ ਦਾ ਸੀ ਤੇ ਗੁਰਮਾਨ 19 ਦੀ, ਜਦੋਂ ਇਹਨਾਂ ਦਾ ਰਿਲੇਸ਼ਨਸ਼ਿਪ ਸ਼ੁਰੂ ਹੋਇਆ ਸੀ। ਪ੍ਰਭ ਕੈਨੇਡਾ ਦਾ ਬੌਰਨ ਆ ਤੇ ਇੰਡੀਆ ਆਇਆ ਕਿਉਂਕਿ ਇਹਨਾਂ ਦਾ ਖੇਤੀ ਦਾ ਬਹੁਤ ਕੰਮਕਾਰ ਆ। ਪ੍ਰਭ ਤੇ ਗੁਰਮਾਨ ਦੀ ਗੱਲ ਸ਼ੁਰੂ ਹੋਈ ਤੇ ਸਭ ਕੁਝ ਬਹੁਤ ਵਧੀਆ ਸੀ, ਇੱਕ ਦੂਜੇ ਦੇ ਘਰਦਿਆਂ ਨੂੰ ਵੀ ਮਿਲ ਲਿਆ। ਫਿਰ ਕੁੜੀ ਦੀ ਬੈਸਟ ਫਰੈਂਡ ਨੇ ਦੱਸਿਆ ਕਿ ਗੁਰਮਾਨ ਪ੍ਰਭ ਨੂੰ ਚੀਟ ਕਰ ਰਹੀ ਹੈ ਤੇ ਉਹ ਮੁੰਡਾ ਅੰਮ੍ਰਿਤਸਰ ਤੋਂ ਹੈ, ਜਿਸ ਨਾਲ ਇਸ ਦਾ ਪਹਿਲਾਂ ਵੀ ਰਿਲੇਸ਼ਨਸ਼ਿਪ ਹੈ। ਉਸ ਮੁੰਡੇ ਨੂੰ ਵੀ ਨਹੀਂ ਪਤਾ ਸੀ ਕਿ ਹੁਣ ਗੁਰਮਾਨ ਦੀ ਗੱਲ ਪ੍ਰਭ ਨਾਲ ਹੈ। ਸੋ ਗੁਰਮਾਨ ਦੋਨੇ ਮੁੰਡਿਆਂ ਨੂੰ ਹੀ ਚੀਟ ਕਰ ਰਹੀ ਸੀ ਤੇ ਗੁਰਮਾਨ ਦੀ ਬੈਸਟ ਫਰੈਂਡ ਨੇ ਸਾਰੇ ਪ੍ਰੂਫ ਭੇਜਤੇ, ਜੋ ਵੀ ਮੈਸੇਜ ਪਿਕਚਰ ਸੀ ਸਭ ਪ੍ਰਭ ਨੂੰ ਭੇਜ ਦਿੱਤੀਆਂ। ਉਦੋਂ ਪ੍ਰਭ ਹਜ਼ੂਰ ਸਾਹਿਬ ਗਿਆ ਸੀ ਜਦੋਂ ਪਤਾ ਲੱਗਾ। ਫਿਰ ਪ੍ਰਭ ਨੇ ਫੋਨ ਕੀਤਾ ਗੁਰਮਾਨ ਦੇ ਡੈਡੀ ਨੂੰ। ਉਹਦੇ ਡੈਡ ਨਾਲ ਬਹੁਤ ਗੱਲਾਂ ਹੋਈਆਂ ਤੇ ਉਹਦਾ ਡੈਡੀ ਕਹਿੰਦਾ ਕਿ ਮੈਨੂੰ ਤੂੰ ਆ ਕੇ ਮਿਲੀਂ। ਹੁਣ ਪ੍ਰਭ ਨੂੰ ਗੁੱਸਾ ਬਹੁਤ ਸੀ ਤੇ ਉਹ ਹਜ਼ੂਰ ਸਾਹਿਬ ਤੋਂ ਆ ਕੇ ਸਿੱਧਾ ਘਰੇ ਚਲੇ ਗਿਆ ਤੇ ਸਾਰੀਆਂ ਚੈਟ ਜੋ ਵਾਇਰਲ ਕੀਤੀਆਂ ਜਾ ਰਹੀਆਂ ਹਨ, ਉਹ ਸਾਰੀਆਂ ਫੇਕ ਹਨ, ਇਕੱਲੀ ਵੌਇਸ ਰਿਕਾਰਡਿੰਗ ਹੀ ਸੱਚ ਸੀ। ਤੇ ਇੰਦਰ, ਗੁਰਮਾਨ ਦਾ ਜਿਹੜਾ ਐਕਸ ਬੁਆਏਫਰੈਂਡ ਆ, ਉਸ ਨੂੰ 2 ਕੁ ਸਾਲ ਹੋਏ ਸੀ ਬ੍ਰੇਕਅਪ ਕੀਤੇ ਨੂੰ। ਜਿਹੜੀਆਂ ਵੀਡੀਓ ਲੀਕ ਕੀਤੀਆਂ ਹੋਈਆਂ ਹਨ, ਕਾਫੀ ਪੁਰਾਣੀਆਂ ਹਨ ਤੇ ਇਹ ਉਸ ਦੇ ਪਹਿਲੇ ਬੁਆਏਫਰੈਂਡ ਵੱਲੋਂ ਲੀਕ ਕੀਤੀਆਂ ਗਈਆਂ ਹਨ, ਜੋ ਹੁਣ ਯੂਕੇ ਬੈਠਾ ਹੋਇਆ ਹੈ। ਗੁਰਮਾਨ ਤੇ ਪ੍ਰਭ ਦਾ ਕੇਸ ਚੱਲ ਰਿਹਾ ਆ ਤੇ ਪੁਲਿਸ ਨੇ ਗੁਰਮਾਨ ਦਾ ਜਦੋਂ ਫੋਨ ਚੈੱਕ ਕੀਤਾ ਤਾਂ ਉਹਦੇ 'ਚੋਂ ਬਹੁਤ ਗਲਤ ਚੀਜ਼ਾਂ ਨਿਕਲੀਆਂ ਤੇ ਗੁਰਮਾਨ ਇਸ ਟਾਈਮ ਕੇਸ ਹਾਰ ਰਹੀ ਆ। ਤਾਂ ਕਰਕੇ ਇਸ ਸਭ ਨੇ ਇਹ ਵੀਡੀਓ ਬਣਾਈ ਤੇ ਕੁੜੀ ਦੇ ਘਰ ਦੇ ਫੋਰਸ ਕਰਦੇ ਸੀ ਮੁੰਡੇ ਨੂੰ ਕਿ ਛੇਤੀ ਵਿਆਹ ਦੀ ਗੱਲ ਘਰ ਕਰੇ ਤੇ ਪ੍ਰਭ ਘਰੇ ਆ ਕੇ ਰੋਂਦਾ ਰਿਹਾ। ਪ੍ਰਭ ਮਾਈਨਰ ਸੀਗਾ, ਇਹ ਗੱਲ ਕੁੜੀ ਨੂੰ ਵੀ ਪਤਾ ਹੋਣੀ ਚਾਹੀਦੀ ਹੈ ਕੀ ਸਹੀ ਹੈ ਤੇ ਕੀ ਗਲਤ। ਸੋ ਮੁੰਡੇ ਨੂੰ ਨਾ ਬਦਨਾਮ ਕਰੋ ਤੇ ਨਾ ਹੀ ਕੁੜੀ ਨੂੰ।